ਹਾਂਜੀ ਮਿੱਤਰੋ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੁਸੀਂ ਦੇਖ ਰਹੇ ਹੋ Aulakhz creation channel ਨੂੰ ਤੇ ਅੱਜ ਅਸੀਂ ਹਾਜ਼ਰ ਹੋਏ ਹਾਂ ਇੱਕ ਨਵੇਂ ਵਲੌਗ ਦੇ ਨਾਲ। ਤੇ ਅੱਜ ਦੇ ਵਲੌਗ ਦੇ ਵਿੱਚ ਅਸੀਂ ਤੁਹਾਨੂੰ ਸ਼ਰਦਾਈ ਬਣਾਉਣ ਦਾ ਸਹੀ ਤਰੀਕਾ ਦੱਸਾਂਗੇ ਤੇ ਉਸ ਦੀ ਰੈਸਪੀ ਦੱਸਾਂਗੇ। ਤੇ ਚਲੋ ਫਿਰ ਅੱਗੇ ਅੱਗੇ ਚੱਲਦੇ ਹਾਂ ਆਪਾਂ ਵੀਡੀਓ ਵੱਲ। ਹਾਂਜੀ, ਤੇ ਹੁਣ ਆਪਾਂ ਭਿਉਂਣੇ ਆ ਸ਼ਰਦਾਈ ਦਾ ਸਮਾਨ। ਸਭ ਤੋਂ ਪਹਿਲਾਂ 15 ਤੋਂ 20 ਬਦਾਮ ਲੈਣੇ ਹਨ ਤੇ ਜਿਹੜੀਆਂ ਵੀ ਅਸੀਂ ਵਿੱਚ ਆਈਟਮਾਂ ਪਾ ਰਹੇ ਹਾਂ, ਉਹ ਲਗਭਗ ਪੀਸ ਕੇ ਰੱਖੀਆਂ ਹੋਈਆਂ ਹਨ। ਹੁਣ ਇਸ ਵਿੱਚ ਆਪਾਂ ਪੀਸੇ ਹੋਏ ਗੁਲਾਬਾਂ ਨੂੰ ਐਡ ਕਰਾਂਗੇ, ਲਗਭਗ 2 ਕੁ ਚਮਚੇ ਹਨ। ਹੁਣ ਆਪਾਂ ਇਸ ਦੇ ਵਿੱਚ ਖਸਖਸ ਨੂੰ ਐਡ ਕਰਾਂਗੇ, ਇਹ ਵੀ ਆਪਣੇ ਸਰੀਰ ਦੇ ਲਈ ਬਹੁਤ ਵਧੀਆ ਚੀਜ਼ ਹੁੰਦੀ ਹੈ। ਹੁਣ ਆਪਾਂ ਇਸ ਦੇ ਵਿੱਚ ਐਡ ਕਰਾਂਗੇ ਚਾਰੇ ਮਗਜ਼ਾਂ ਨੂੰ।
ਠੀਕ ਹੈ।
ਹੁਣ ਆਪਾਂ ਇਸ ਦੇ ਵਿੱਚ ਪਾਵਾਂਗੇ ਸੌਂਫ ਦਾ ਪਾਊਡਰ, ਅੱਧਾ ਕੁ ਚਮਚਾ ਸੌਂਫ ਦਾ ਪਾਊਡਰ ਪਾਉਣਾ ਗਾ। ਤੇ ਇਹ ਕਿਹਾ ਜਾਂਦਾ ਵੀ ਨਾ ਵੀ ਜੇ ਆਪਾਂ ਇਹਨੂੰ ਭਿਉਂ ਕੇ ਰੱਖਦੇ ਹਾਂ ਤਾਂ ਇਹਨਾਂ ਦੀ ਤਸੀਰ ਠੰਡੀ ਹੋ ਜਾਂਦੀ ਆ, ਤੇ ਬਜ਼ਾਰੂ ਕੋਲਡ ਡਰਿੰਕ ਨਾਲੋਂ ਇਹ 1000 ਗੁਣਾ ਚੰਗੀ ਚੀਜ਼ ਆ ਤੇ ਤੁਸੀਂ ਪੀਆ ਕਰੋ ਇਹਨੂੰ। ਤੇ ਹੁਣ ਆਪਾਂ ਇਸ ਦੇ ਵਿੱਚ ਪਾਵਾਂਗੇ ਇਲਾਇਚੀ ਦਾ ਪਾਊਡਰ, ਇੱਕ ਚੁਟਕੀ ਕੁ ਪਾਇਆ ਅੰਦਾਜ਼ਾ, ਤੇ ਤੁਸੀਂ ਆਪਦੇ ਹਿਸਾਬ ਨਾਲ ਉੱਤੇ ਥੱਲੇ ਚੀਜ਼ਾਂ ਕਰ ਸਕਦੇ ਹੋ। ਤੇ ਹੁਣ ਆਪਾਂ ਇਸ ਦੇ ਵਿੱਚ ਪਾਵਾਂਗੇ ਭੂਰੀ ਮਿਰਚ, 15 ਤੋਂ 20 ਭੂਰੀਆਂ ਮਿਰਚਾਂ ਪਾਉਣੀਆਂ ਨੇ ਤੇ ਇਹਨਾਂ ਨੂੰ ਵੀ ਭਿਉਂ ਕੇ ਰੱਖਣਾ ਗਾ।
ਕਾਜੂ।
ਹੁਣ ਆਪਾਂ ਐਡ ਕਰਾਂਗੇ ਕਾਜੂਆਂ ਨੂੰ। ਇਹ ਐ ਨਹੀਂ ਹੈਗਾ ਵੀ ਜਿਹੜੀ ਸਾਡੀ ਰੈਸਪੀ ਹੈ ਤੁਸੀਂ ਇਹੀ ਯੂਜ਼ ਕਰਨੀ ਆ, ਤੁਸੀਂ ਇਸ 'ਚ ਕੁਆਂਟੀਟੀ ਵਧਾ ਵੀ ਸਕਦੇ ਹੋ, ਘਟਾ ਵੀ ਸਕਦੇ ਹੋ, ਆਪਦੇ ਅਕੋਰਡਿੰਗਲੀ ਪਾ ਸਕਦੇ ਹੋ। ਲਓ ਜੀ, ਹੁਣ ਆਪਾਂ ਛਿੱਲਣੇ ਸ਼ੁਰੂ ਕਰਤੇ ਆ ਬਦਾਮ ਤੇ ਇੱਕ ਇੱਕ ਕਰਕੇ ਆਪਾਂ ਬਦਾਮਾਂ ਨੂੰ ਛਿੱਲ ਲੈਣਾ ਸਾਰਿਆਂ ਨੂੰ। ਤੇ ਚਲੋ ਦੇਖਦੇ ਹਾਂ ਅੱਗੇ ਕਿਵੇਂ ਕਿਵੇਂ ਕਰਾਂਗੇ, ਤੁਸੀਂ ਜੁੜੇ ਰਹੋ ਵੀਡੀਓ ਦੇ ਨਾਲ। ਲਓ ਜੀ, ਜਿਵੇਂ ਕਿ ਤੁਸੀਂ ਦੇਖ ਸਕਦੇ ਹੋ ਕਿ ਹੁਣ ਆਪਾਂ ਇੱਕ ਇੱਕ ਕਰਕੇ ਬਦਾਮ ਛਿੱਲੀ ਜਾ ਰਹੇ ਹਾਂ ਤੇ ਕੁੰਡੇ ਦੇ ਵਿੱਚ ਪਾਈ ਜਾ ਰਹੇ ਹਾਂ। ਤੇ ਆਹ ਪਿਆ ਆਪਣਾ ਸਮਾਨ ਜਿਹੜਾ ਆਪਾਂ ਭਿਉਂਤਾ ਪਿਆ ਸੀ। ਤੇ ਹੁਣ ਆਪਾਂ ਇਹਨੂੰ ਪੁਣ ਲਾਂਗੇ ਤੇ ਪੁਣ ਕੇ ਇਹਦਾ ਪਾਣੀ ਅੱਡ ਕਰ ਲਾਂਗੇ। ਇਹ ਆਪਾਂ ਕੁੱਟ ਐਂ ਵੀ ਸਕਦੇ ਸੀ, ਪਰ ਜੇ ਆਪਾਂ ਐਂ ਕੁੱਟਣ ਲੱਗ ਜਾਂਦੇ ਪਾਣੀ ਸਮੇਤ ਤਾਂ ਇਹਦੇ ਛਿੱਟੇ ਉੱਤੇ ਪੈ ਜਾਂਦੇ ਤੇ ਕੱਪੜਿਆਂ ਦੇ ਦਾਗ ਲੱਗ ਜਾਂਦੇ ਇਸ ਚੀਜ਼ ਦੇ। ਤੇ ਆਪਾਂ ਇਸ ਕਰਕੇ ਪਹਿਲਾਂ ਆਪਾਂ ਇਹਨੂੰ ਸੁੱਕਾ ਕੁੱਟਾਂਗੇ ਤੇ ਵਿੱਚ ਇਹਦੇ ਥੋੜ੍ਹਾ ਥੋੜ੍ਹਾ ਕਰਕੇ ਹੀ ਪਾਣੀ ਵਿੱਚ ਪਾਈ ਜਾਵਾਂਗੇ ਤੇ ਸ਼ਰਦਾਈ ਬਹੁਤ ਹੀ ਵਧੀਆ ਰਗੜੀ ਜਾਊਗੀ। ਤੇ ਲਓ ਜੀ, ਹੁਣ ਆਪਾਂ ਕੁੱਟਣਾ ਸ਼ੁਰੂ ਕਰ ਦਿੱਤਾ ਤੇ ਆਪਾਂ ਇਹਨੂੰ ਹੌਲੀ ਹੌਲੀ ਕੁੱਟੀ ਜਾਵਾਂਗੇ ਤੇ ਇਹਨੂੰ ਘੱਟੋ ਘੱਟ 20 ਤੋਂ 25 ਮਿੰਟ ਰਗੜਨਾ। ਤੇ 20 ਤੋਂ 25 ਮਿੰਟ ਰਗੜਨ ਤੋਂ ਬਾਅਦ ਇਹ ਪੂਰੀ ਚੰਗੀ ਤਰ੍ਹਾਂ ਮਿਕਸ ਹੋ ਜਾਊਗਾ ਤੇ ਜਿਹੜੇ ਖਸਖਸ ਦੇ ਛੋਟੇ ਨਿੱਕੇ ਬੀਜ ਹੁੰਦੇ ਆ, ਉਹ ਵੀ ਚੰਗੀ ਤਰ੍ਹਾਂ ਰਗੜੇ ਜਾਣਗੇ। ਲਓ ਜੀ, ਜਿਵੇਂ ਤੁਸੀਂ ਦੇਖ ਸਕਦੇ ਹੋ, ਲਗਭਗ 10 ਮਿੰਟ ਕੁੱਟਣ ਤੋਂ ਬਾਅਦ ਇਹ ਕੁਛ ਇਸ ਤਰ੍ਹਾਂ ਦਾ ਹੋ ਜਾਊਗਾ। ਤੇ ਹੁਣ ਇਸ ਦੇ ਵਿੱਚ ਆਪਾਂ ਥੋੜ੍ਹਾ ਥੋੜ੍ਹਾ ਕਰਕੇ ਪਾਣੀ ਐਡ ਕਰੀ ਜਾਣਾ ਤੇ ਇਹਨੂੰ ਕੁੱਟੀ ਜਾਣਾ ਗਾ। ਤੇ ਆਪਾਂ ਅੱਗੇ ਵੀਡੀਓ 'ਚ ਵੀ ਦਿਖਾਵਾਂਗੇ ਵੀ ਪਾਣੀ ਕਿਵੇਂ ਐਡ ਕਰਨਾ ਗਾ।
ਹੁਣ ਆਪਾਂ ਇਹ 'ਚ ਪਾਣੀ ਵੀ ਐਡ ਕਰਨਾ ਗਾ।
ਹੁਣ ਆਪਾਂ ਇਸ ਦੇ ਵਿੱਚ ਸਵਾਦ ਅਨੁਸਾਰ ਮਿਸ਼ਰੀ ਪਾਵਾਂਗੇ। ਇਹ ਮਿਸ਼ਰੀ ਆਪਾਂ ਤਾਂ ਪਾ ਰਹੇ ਹਾਂ ਕਿਉਂਕਿ ਜਿਹੜੀ ਭੂਰੀ ਮਿਰਚ ਆ, ਉਹਦੇ ਨਾਲ ਕੁੜੱਤਣ ਵੀ ਹੋ ਜਾਂਦੀ ਆ।
ਲਓ ਜੀ, 20 ਕੁ ਮਿੰਟਾਂ ਬਾਅਦ ਆਪਣੀ ਸ਼ਰਦਾਈ ਰਗੜ ਕੇ ਹੋ ਗਈ ਤਿਆਰ ਤੇ ਆਪਾਂ ਹੁਣ ਇਹਨੂੰ ਕੁੰਡੇ ਦੇ ਵਿੱਚੋਂ ਕੱਢ ਲੈਣਾ ਤੇ ਕੱਪੜੇ ਦੇ ਵਿੱਚ ਪਾ ਦੇਣਾ। ਅਸੀਂ ਤਾਂ ਇਹਦੀ ਕੱਪੜ ਛਾਣ ਕਰਕੇ ਪੀਵਾਂਗੇ, ਤੁਸੀਂ ਇਹਨੂੰ ਐਂ ਵੀ ਪੀ ਸਕਦੇ ਹੋ। ਅਸੀਂ ਇਹਦੇ ਵਿੱਚ ਦੁੱਧ ਐਡ ਕਰਾਂਗੇ ਤੇ ਪਾਣੀ ਐਡ ਕਰਾਂਗੇ ਤੇ ਲਓ ਜੀ, ਆਪਣੀ ਸ਼ਰਦਾਈ ਬਣ ਕੇ ਤਿਆਰ ਆ। ਜੇ ਕਿਸੇ ਵੀਰ ਨੇ ਕੱਪੜ ਛਾਣ ਵੀ ਕਰਨੀ ਆ ਤਾਂ ਉਹ ਕੱਪੜ ਛਾਣ ਵੀ ਕਰ ਸਕਦਾ। ਤੇ ਬਸ ਇਸ ਦਾ ਫਾਇਦਾ ਬਸ ਇਹੀ ਆ ਵੀ ਜਿਹੜੀ ਇਹਦੀ ਰਹਿੰਦ ਖੂੰਹਦ ਹੁੰਦੀ ਆ ਸ਼ਰਦਾਈ ਦੀ, ਉਹ ਵਿੱਚ ਕੱਪੜੇ ਦੇ ਰਹਿ ਜਾਂਦੀ ਆ ਤੇ ਸਾਫ਼-ਸਾਫ਼ ਸ਼ਰਦਾਈ ਆਪਾਂ ਨੂੰ ਮਿਲ ਜਾਂਦੀ ਆ।
ਜੇ ਅੱਜ ਦੀ ਵੀਡੀਓ ਚੰਗੀ ਲੱਗੀ ਤਾਂ ਚੈਨਲ ਨੂੰ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ। ਧੰਨਵਾਦ।